ਸਾਨੂੰ ਪਤਾ ਨਹੀਂ ਕਿੱਥੋਂ ਲੈ ਕੇ ਲਿਆਏ ਆ, ਸਾਨੂੰ ਪਤਾ ਨਹੀਂ ਕਿਵੇਂ ਫਾਹਾ ਦਿੱਤਾ। ਆਹ ਸਾਡੇ ਪੁੱਤ ਦੀ ਹਾਲਤ ਵੇਖ ਲਓ ਤੁਸੀਂ ਕੀ ਕੀਤੀ ਪਈ ਆ। ਆਹ ਸਾਡੀ ਸੁਣਾਈ ਨਹੀਂ ਕੀਤੀ ਪੁਲਿਸ ਵਾਲੇ ਨੇ। ਸਾਡਾ ਮੁੰਡਾ ਸਹੁਰੇ ਨੇ ਮਾਰਤਾ।
ਮਾਰਤਾ ਰਾਤ ਨੂੰ ਬਾਹਰ ਦੇ ਕੋਲ ਆਪ ਕੁਛ ਮੈਂ ਹੈ ਨਹੀਂ ਸੀ ਕੋਲ।
ਸਾਡੀ ਕੋਈ ਗੱਲ ਨਹੀਂ ਸੁਣੀ। ਸਾਡੇ ਵਿਆਹਾਂ ਤੇ ਕਰ ਫਰੋਲੇ, ਪੋਤੜੇ ਫਰੋਲੇ ਸਾਡੇ। ਤੁਸੀਂ ਕਿੱਥੇ ਵਿਆਹ ਕਰਾਇਆ, ਕਿਹਦੇ ਨਾਲ ਕਰਾਇਆ? ਸਾਡਾ ਮੁੰਡਾ ਮਰਿਆ। ਲੋਕਾਂ ਦੇ ਪੁੱਤ ਫਾਹਾ ਲੈ ਕੇ ਮਰਦੇ ਆ ਨਾ, ਪਿੱਛੇ ਕੰਡ ਹੁੰਦੀ ਹੈ, ਸਾਡੇ ਪੁੱਤ ਦੇ ਮੂਹਰੇ ਸੀ।
Love Marriage ਕਰਵਾਉਣ ਮਗਰੋਂ ਸਹੁਰਾ ਘਰ ਦੇ ਵਿੱਚ ਰਹਿ ਰਹੇ ਨੌਜਵਾਨ ਦੇ ਵੱਲੋਂ ਮੌਤ ਨੂੰ ਗਲ ਲਾ ਲਿਆ ਗਿਆ। ਮ੍ਰਿਤਕ ਨੌਜਵਾਨ ਦੇ ਪਰਿਵਾਰ ਦੇ ਵੱਲੋਂ ਗੰਭੀਰ ਸਹੁਰਾ ਪਰਿਵਾਰ ਦੇ ਉੱਤੇ ਇਲਜ਼ਾਮ ਲਗਾਏ ਗਏ। ਹਸਪਤਾਲ ਦੇ ਵਿੱਚ ਆ ਕੇ ਪਰਿਵਾਰ ਦੇ ਵੱਲੋਂ ਹੰਗਾਮਾ ਕੀਤਾ ਗਿਆ ਕਿ ਧੱਕੇ ਦੇ ਨਾਲ ਉਹਨਾਂ ਦੇ ਪੁੱਤ ਦਾ ਪੋਸਟਮਾਰਟਮ ਜਿਹੜਾ ਸਹੁਰਾ ਪਰਿਵਾਰ ਦੇ ਵੱਲੋਂ ਕਰਵਾਇਆ ਜਾ ਰਿਹਾ ਹੈ। ਸੋ ਬਵਾਲ ਹੁੰਦੇ ਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਦਰਅਸਲ ਮਾਮਲਾ ਬਠਿੰਡਾ ਦੇ ਪਿੰਡ ਵਿਰਕ ਕਲਾਂ ਤੋਂ ਸਾਹਮਣੇ ਆਇਆ ਸੀ, ਜਿੱਥੇ ਰਜਵਾਹੇ ਦੇ ਨਜ਼ਦੀਕ ਖੇਤਾਂ ਦੇ ਵਿੱਚ ਦਰਖਤ ਦੇ ਨਾਲ ਫਾਹਾ ਲਗਾ ਕੇ ਇਸ ਨੌਜਵਾਨ ਦੇ ਵੱਲੋਂ ਮੌਤ ਨੂੰ ਗਲ ਲਾ ਲਿਆ ਸੀ ਤੇ ਖੁਦਕੁਸ਼ੀ ਤੋਂ ਬਾਅਦ ਹਾਲਾਂਕਿ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ, ਮ੍ਰਿਤਕ ਦੇਹ ਨੂੰ ਉਤਾਰ ਕੇ ਪੋਸਟਮਾਰਟਮ ਦੇ ਲਈ ਲਿਆਂਦਾ ਗਿਆ ਸੀ, ਪਰ ਪੋਸਟਮਾਰਟਮ ਤੋਂ ਪਹਿਲਾਂ ਹੀ ਮ੍ਰਿਤਕ ਨੌਜਵਾਨ ਕੁਲਦੀਪ ਸਿੰਘ ਦੇ ਪਰਿਵਾਰ ਦੇ ਵੱਲੋਂ ਸਹੁਰਾ ਪਰਿਵਾਰ ਦੇ ਉੱਤੇ ਉਹਨਾਂ ਦੇ ਬੇਟੇ ਕੁਲਦੀਪ ਸਿੰਘ ਦੀ ਖੁਦਕੁਸ਼ੀ ਦਾ ਕਾਰਨ ਦੱਸਿਆ ਗਿਆ, ਪਰ ਦੂਜੇ ਪਾਸੇ ਸਹੁਰਾ ਪਰਿਵਾਰ ਦੇ ਵੱਲੋਂ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ ਗਿਆ। ਕਿਹਾ ਜਾ ਰਿਹਾ ਕਿ ਉਹਨਾਂ ਦਾ ਜਵਾਈ ਆਪਣੇ ਮਾਪਿਆਂ ਤੋਂ ਹੀ ਤੰਗ ਪਰੇਸ਼ਾਨ ਸੀ, ਜਿਸ ਕਰਕੇ ਉਸ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ।
ਮੁੰਡਾ ਜੀ ਲੈਣ ਆਇਆ ਸੀ, ਬਹੂ ਨੂੰ ਫੋਨ ਕੀਤਾ ਮੈਨੂੰ ਲੈ ਜਾ ਕੇ, ਮੇਰਾ ਪੁੱਤ ਲੈਣ ਆ ਗਿਆ। ਪੰਦਰਾਂ ਹਜ਼ਾਰ ਰੁਪਇਆ ਦਿੱਤਾ ਮੇਰੇ ਪੁੱਤ ਨੂੰ। ਮੈਂ ਕਿਹਾ ਲੈ ਜਾ ਕੇ ਜਾਵੜਾ ਪੁੱਤ, ਮੈਂ ਕਿਹਾ ਜਾ ਜਾ ਕੇ ਦੋ ਦੋ ਮੁੰਡੇ ਬਹੂ ਕੋਲੇ। ਮੇਰਾ ਮੁੰਡਾ ਆਇਆ ਤੇ ਬਹੂ ਨੇ ਫੋਨ ਕੀਤਾ, ਬਹੂ ਦਾ ਇੱਥੇ ਤੇ ਤੇਰਾ ਮੁੰਡਾ ਕੀ ਲੈਣਾ? ਮੈਂ ਕਿਹਾ ਤੈਨੂੰ ਲੈਣਾ ਕੋਈ ਨਹੀਂ ਪੁੱਤ, ਰੌਲਾ ਨਾ ਪਾ। ਮੈਨੂੰ ਤਾਂ ਅੱਜ ਤੇਰਾ ਪੁੱਤ ਕਹਿੰਦੀ ਸੁੱਕਾ ਨਹੀਂ ਜਾਂਦਾ ਜੇ ਆ ਗਿਆ ਤਾਂ। ਕਹਿੰਦੀ ਤੂੰ ਇਹ ਗੱਲ ਕਹੀ ਮੇਰੀ ਨੂੰਹ ਨੇ ਮੈਨੂੰ ਫੋਨ ਤੇ।
ਫੋਨ ਤੇ ਆਖਿਆ ਜੀ ਨੇ। ਕੀ ਨਾਮ ਹੈ ਤੁਹਾਡੇ ਮੁੰਡੇ ਦਾ? ਕੀ ਕਿੰਨ- ਕਿੰਨੀ ਉਮਰ ਸੀ?
ਮੇਰੇ ਨਾਲ ਲਵਪ੍ਰੀਤ ਆ।
ਕਿੰਨੀ ਉਮਰ ਸੀਗੀ?
ਵੀਹ ਬਾਈ ਸਾਲਾਂ ਦਾ ਮਸਾਂ ਹੋਇਆ ਸੀਗਾ, ਜਮੇ ਛੋਟਾ ਹੀ ਮੁੰਡਾ, ਜਮੇ
ਵੀ ਬਾਈ।
ਕੀ ਕਾਰਨ ਸੀ ਉਹਦਾ ਮੌਤ?
ਆਪਦੀ ਮਰਜ਼ੀ ਨਾਲ।
ਮੌਤ ਕਾਹਦੇ ਨਾਲ ਕਿਵੇਂ ਹੋਈ ਤੇ ਕੀ ਕਾਰਨ ਸੀ?
ਮੌਤ ਜੀ ਇਹਨਾਂ ਨੂੰ ਲੈ- ਲੈਣ ਆਇਆ ਸੀ ਆਪਦੀ ਬਹੂ ਨੂੰ, ਇਹਨਾਂ ਨੇ ਰਾਤ ਨੂੰ ਕੁੱਟਮਾਰ ਕੀਤੀ ਮੇਰੇ ਪੁੱਤ ਨੂੰ। ਪਤਾ ਨਹੀਂ ਇਹਨਾਂ ਨੇ ਫਾਹਾ ਦੇ ਕੇ ਕੀ ਕੀਤਾ, ਫਾਹਾ ਦੇ ਕੇ ਮੇਰੇ ਪੁੱਤ ਦੇ ਸਾਰਾ ਕੁਝ ਨਿਸ਼ਾਨ ਆਗਾ ਕੱਸੀ ਛੱਡ ਛੱਡਿਆ ਏ।
ਸਾਨੂੰ ਸੱਦਿਆ ਵੀ ਨਹੀਂ ਜਦੋਂ ਲਾਇਆ।
ਹੁਣ ਹੁਣ ਕੀ ਹੋਇਆ ਹੈ?
ਇੱਥੇ ਇਹਨਾਂ ਨੇ ਆਪ ਸਾਰਾ ਕੁਝ ਕਰਤਾ, ਮੈਨੂੰ ਪਤਾ ਨੀ ਲੱਗਿਆ।
ਕੱਲ ਅਸੀਂ ਆਖਿਆ ਸੀ ਮਲਾਇਆ ਕਰਨਾ ਜੀ,
ਇਹਨਾਂ ਨੇ ਮੁਲਾਜ਼ਾ ਕਰਤਾ, ਆਪ ਸਾਰਾ ਸਾਈਨ ਕਰਤੇ, ਆਪ ਮੇਰੇ ਪੁੱਤ ਦਾ ਮੁਲਾਜ਼ਾ ਕਰਾਤਾ, ਆਪ ਮੈਨੂੰ ਲੈ ਕੇ ਜਾਂਦੀ।
ਬਿਨਾਂ ਪੁੱਛੇ ਲਈ ਜਾਂਦੇ ਆ।
ਮੈਂ ਮੌਕੇ ਤੇ ਆ ਗਈ ਇੱਥੇ, ਮੌਕੇ ਤੇ ਮੈਂ ਆ ਗਈ, ਮੈਂ ਪਹੁੰਚ ਗਈ, ਮੈਂ ਰੋਕ ਗੱਡੀ ਰੋਕੀ ਹੈ, ਮੈਂ ਗੱਡੀ ਰੋਕੀ ਜਿੱਥੇ ਆ ਕੇ ਮੇਰੇ ਮੁੰਡੇ ਨੂੰ ਹੁਣ ਵੀ ਕੱਢ ਕੇ ਚੋਰ ਮੇਰੇ ਤੋਂ ਮੇਰੇ ਤੋਂ ਚੋਰ ਕੋ ਲੈ ਕੇ ਜਾਂਦੇ ਸੀ ਮੇਰੇ ਪੁੱਤ ਨੂੰ ਇਹ, ਮੈਨੂੰ ਪਤਾ।
ਅਸੀਂ ਰੋਕੀ ਜਾ ਕੇ ਇੱਥੇ, ਬਿਨਾਂ ਪੁੱਛੇ ਤਾਂ ਇੱਥੇ ਲਈ ਜਾਂਦੇ ਆ। ਸੰਸਕਾਰ ਕਰਨ ਲੈ ਕੇ ਚੱਲੇ। ਅਸੀਂ ਤਾਂ ਪੁੱਛਿਆ ਹੀ ਨਹੀਂਗਾ।
ਹਾਂ, ਹੁਣ ਸੰਸਕਾਰ।
ਨਹੀਂ, ਪੁਲਿਸ ਕਾਰਵਾਈ ਨਹੀਂ ਕਰ ਰਹੀ?
ਹਾਂ ਜੀ, ਮੇ- ਮੇ- ਮੇਰੀ ਸੁਣ- ਸੁਣਾਈ ਨਹੀਂ ਹੁੰਦੀ ਜੀ, ਮੇਰੀ ਸੁਣਾਈ ਨਹੀਂ ਹੋਈ ਜੀ।
ਨਹੀਂ ਜੀ, ਕੋਈ ਕਾਰਵਾਈ ਕੋਈ ਵੀ ਨਹੀਂ। ਕੱਲ ਜੀ ਕੌਣ ਲੈ ਕੇ ਚੱਲਿਆ ਹੁਣ
ਸਹੁਰੇ ਮੁੰਡੇ ਮੁੰਡੇ ਸੱਸ ਮੁੰਡੇ ਸੱਸ ਸਹੁਰਾ ਜਿਹਨਾਂ ਨੇ ਮਾਰੇ ਸੀ, ਉਹ ਗੱਡੀ ਦੇ ਵਿੱਚ ਬੈਠੇ ਟਾਈਮ ਉਹ ਲੈ ਕੇ ਜਾਂਦੇ ਮੇਰੇ ਪੁੱਤ ਨੂੰ।
ਹਾਂ ਤੇ ਇਹਦੀ ਭੈਣ ਤੇ ਭਰਾ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਬਈ ਰਾਜਪ੍ਰੀਤ ਆ।
ਕੀ ਗੱਲ ਹੋਈ ਹੈ?
ਕੋਈ ਨਹੀਂ, ਮੇਰੇ ਨਾਲ ਤਾਂ ਵਧੀਆ ਹੱਸਦਾ ਖੇਡਦਾ ਗਿਆ ਸੀ, ਮੇਰੇ ਕੋਲੇ ਬੈਠਾ ਰਿਹਾ ਕਿੰਨਾ ਚਿਰ। ਕਹਿੰਦਾ ਮੈਂ ਮੂੰਹ ਦਿਖਾਉਣ ਜੋਗਾ ਨਹੀਂ, ਤੇ ਆਪਾਂ ਦੋਨੇ ਕਹਿੰਦਾ ਭੱਠੇ ਤੇ ਰਹਿਣ ਲੱਗ ਜਗੇ। ਕਹਿੰਦਾ ਮੈਂ ਉਹਦੇ ਚਾਚੇ ਕੋਲੇ ਜਾਣਾ ਕੰਮ ਤੇ, ਕੰਮ ਦਾ ਪਤਾ ਕਰਕੇ ਆਉਣਾ। ਮੈਂ ਕਿਹਾ ਜਵਾਕਾਂ ਦੇ ਪੇਪਰ ਹੋ ਜਾਣਗੇ, ਆਪਾਂ ਇਕੱਠੇ ਰਹਿ ਪਾਂਗੇ ਚੱਲ। ਤੇ ਮੁੜ ਕੇ ਉੱਥੇ ਜਾ ਕੇ ਤੇ ਮੈਨੂੰ ਤਾਂ ਕ- ਘਰੇ ਡੀਕ ਗਈ ਬਈ, ਘਰੇ ਨਹੀਂ ਮੁੜ ਕੇ ਆਇਆ। ਮੈਂ ਤੇ ਭਰਾ ਨੂੰ ਕਿਹਾ ਫੋਨ ਲਾ ਕੇ ਪੁੱਛ ਲਾ, ਆਂਦਾ ਮੇਰੇ ਨਾਲ ਕਹਿੰਦਾ ਉਹਨੇ ਮਰਨਾ ਜਿੱਥੇ ਮਰਜ਼ੀ ਜਾਵੇ, ਕਹਿੰਦਾ ਮਰ ਜੂਗਾ ਨਸ਼ੇ ਕਰਕੇ।
ਕੀ ਕੰਮ ਕਰਦੇ ਸੀ ਇਹ?
ਇਹ ਭੱਠੇ ਤੇ ਬਈ ਡਰਾਈਵਰੀ ਕਰਦਾ ਸੀਗਾ। ਮੈਨੂੰ ਤਾਂ ਅੱਠ ਸਾਲ ਹੋ ਗਏ, ਮੇਰੇ ਦੋ ਜਵਾਕ ਆ।
ਜਵਾਕ ਤੁਹਾਨੂੰ ਘਰੇ ਕੀ ਕਹਿ ਕੇ ਗਿਆ ਸੀਗਾ ਇਹ?
ਘਰੇ ਕਹਿੰਦਾ ਮੈਂ ਕਾਲੇ ਕੋਲੇ ਜਾਣਾ, ਉਹਦੇ ਚਾਚੇ ਕੋਲੇ ਜਿਹੜਾ ਉੱਤੇ ਵਿੱਚ ਖੜਾ ਸੀ, ਭੱਠੇ ਤੇ ਜਾਣਾ ਕਹਿੰਦਾ ਮੈਂ, ਉਹਦੇ ਨਾਲ ਹੀ ਕੰਮ ਕਰਦਾ ਸੀ ਇਹ ਸ਼ੁਰੂ ਤੋਂ।
ਤੁਹਾਡੇ ਤੁਹਾਡੇ ਪਰਿਵਾਰ ਦੇ ਉੱਪਰ ਤਾਂ ਆਰੋਪ ਇਸ ਗੱਲ ਦੇ ਲਾ ਰਹੇ ਨੇ ਤੁਹਾਡੇ ਸਹੁਰਾ ਪਰਿਵਾਰ ਕਿ ਇਹਨਾਂ ਦੇ ਵੱਲੋਂ ਮਾਰਿਆ ਗਿਆ।
ਬਾਈ ਮੇਰੇ ਇੱਕ ਦੱਸ, ਮੇਰੇ ਦੋ ਜਵਾਕ ਆ, ਮੈਂ ਜਵਾਕ ਕਿਉਂ ਜੰਮਦੀ? ਜੇ ਮੈਂ ਮਾਰਨਾ ਹੁੰਦਾ ਸਾਡੇ ਪਹਿਲਾਂ ਹੀ ਮਾਰ ਦਿੰਦੇ। ਅੱਠ ਸਾਲ ਹੋ ਗਏ ਮੈਨੂੰ ਨਾਲ ਰਹਿੰਦੇ।
ਰਾਤ ਕੁੱਟਮਾਰ ਵੀ ਕੀਤੀ ਹੈ ਤੁਹਾਡਾ?
ਕੋਈ ਨਹੀਂ ਬਈ, ਕੋਈ ਲੜਾਈ ਨਹੀਂ ਹੋਈ ਸਾਡੇ ਨਾਲ। ਮੇਰੇ ਕਮ- ਪਿਓ ਕਮਾਈ ਕਰਕੇ ਨਾਲ ਤਾਂ ਮੇਰੇ ਜਵਾਕ ਪਾਲਦਾ, ਨਾਲੇ ਮੇਰੀ ਭੈਣ ਦੇ ਨਾਲ ਇਹਦਾ ਢਿੱਡ ਭਰਦਾ ਸੀ। ਇਹ ਨਸ਼ੇ ਕਰਕੇ ਚਾਰ ਸੌ ਦਿਹਾੜੀ ਤੋਂ ਵੀ ਤਿੰਨ ਸੌ ਦੇ ਨਸ਼ੇ ਕਰਦਾ ਸੀ। ਜਿੱਦੇ ਜਿੱਦੇ ਮਰਿਆ ਉਹਦੇ ਵੀ, ਜਿੱਥੇ ਇਹ ਜਿੱਥੇ ਨੇ ਫਾਹਾ ਲਿਆ ਭਰਾਵਾ, ਉੱਥੇ ਵੀ ਸ਼ਰਾਬ ਤੇ ਠੰਡਾ ਉਵੇਂ ਹੀ ਪਿਆ ਸੀ ਕੋਲੇ, ਸ਼ਰਾਬ ਕੋਲੇ ਪਈ ਸੀ ਉੱਥੇ ਵੀ। ਤੇ ਨਸ਼ੇ ਬਹੁਤ ਕਰਦਾ ਸੀ ਬਈ, ਮੈਂ ਕੀ ਕਰਾਂ ਮੈਨੂੰ।
ਪੋਸਟਮਾਰਟਮ ਕਰਵਾ ਲਿਆ, ਕਰਵਾਉਣਾ ਜਾਂ ਕੀ ਦਿੱਕਤ?
ਬਾਈ ਅਸੀਂ ਤਾਂ ਐਂ ਆਖਿਆ ਵੀ ਸਾਡੇ ਮੇਰੇ ਜਵਾਕ ਨਾ ਰੋਲਣ, ਮੇਰੀ ਬੇਨਤੀ ਹੈ ਬਈ। ਇਹ ਤਾਂ ਆਪਦਾ ਇਹਨਾਂ ਨੇ ਤਾਂ ਨਿੱਤ ਨਵਾਂ ਬੰਦਾ ਕਰ ਲੈਣਾ, ਇਹਨਾਂ ਦਾ ਤਾਂ ਕੁਛ ਨਹੀਂ ਜਾਣਾ, ਜਵਾਕ ਮੇਰੇ ਰੋਲ ਜਾਣਗੇ ਪੂਰਾ ਪੂਰਾ।
ਮੇਰਾ ਅਸੀਂ ਤਾਂ ਪੋਸਟਮਾਰਟਮ ਵਾਸਤੇ ਏਮ ਚ ਲਿਆ ਰਹੇ ਹਾਂ ਜੀ, ਏਮ ਚ ਪੈਂਦਾ ਸਾਨੂੰ, ਇਹ ਲਿਆ ਨਹੀਂ ਦਿੰਦੇ।
ਕੀ ਕਾਰਨ ਕੀ ਹੋਇਆ, ਪੂਰਾ ਮਾਮਲਾ ਕੀ ਹੈ?
ਕਾਰਨ ਫਾਹਾ ਲਿਆ ਇਹਨੇ।
ਕਿਹਨੇ ਲਿੱਤਾ ਹੈਗਾ?
ਕਿਹਨੇ ਦੇਣਾ ਜੀ? ਕੱਸੀ ਤੇ ਲਿਆ ਜੀ, ਆਪਣੇ ਆਪ ਲਿਆ ਇਹਨੇ।
ਅੱਛਾ, ਕੀ ਹੋਇਆ, ਪੂਰਾ ਮਾਮਲਾ ਕੀ ਹੈ? ਜਿਵੇਂ ਪਰਿਵਾਰ ਦੋਸ਼ ਲਗਾ ਰਿਹਾ, ਕੀ ਹੈ ਇਹ?
ਪਰਿਵਾਰ ਤਾਂ ਐਵੇਂ ਕਹੀ ਜਾਂਦਾ, ਤਾਂ ਘਰ ਵਾਲੀ ਬੈਠੀ ਆ ਨਾਲ ਉਹਦੇ।
ਅੱਛਾ, ਨਹੀਂ ਉਹਦੀ ਮਾਂ ਕਹਿੰਦੀ ਹੈ ਕਿ ਵੀ ਐ ਸਾਡਾ ਮੁੰਡਾ ਮਾਰਿਆ ਗਿਆ।
ਇਹਦਾ ਜੀ ਹੁਣ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੂਗਾ, ਹੁਣ ਪੋਸਟਮਾਰਟਮ ਤਾਂ ਕਰਾਉਣ ਨਹੀਂ ਦਿੰਦੇ।
ਇਹ ਕਹਿੰਦੇ ਪੋਸਟਮਾਰਟਮ ਹੋ ਚੁੱਕਿਆ ਹੈਗਾ, ਗੰਢ ਕਹਿੰਦਾ ਪਿਛਲੇ ਪਾਸੇ ਸੀਗੀ, ਅਗਲੇ ਪਾਸੇ ਕਿਵੇਂ ਆ ਗਈ?
ਅਸੀਂ ਪੋਸਟਮਾਰਟਮ ਵਾਸਤੇ ਲੈ ਕੇ ਆਏ ਆ। ਇਹ ਇਹ ਜਿਹੜਾ ਏਰੀਆ ਸਾਡੇ ਸਦਰ ਦਾ ਇਹ
ਨਹੀਂ, ਮੁੰਡੇ ਦੇ ਪਰਿਵਾਰ ਦੇ ਨਾਲ ਨਹੀਂ ਆਏ ਪੋਸਟਮਾਰਟਮ?
ਆਏ ਆ, ਕੁੜੀ ਘਰ ਵਾਲੀ ਬੈਠੀ ਆ, ਸੱਸ ਬੈਠੀ ਆ ਮੁੰਡੇ ਦੀ, ਸਹੁਰਾ ਬੈਠਾ।
ਨਹੀਂ, ਇਹਦੀ ਮਾਂ ਨਹੀਂ ਬੈਠੀ ਮੁੰਡੇ ਦੀ?
ਮਾਂ ਤਾਂ ਛੱਡ ਕੇ ਤੀਜੇ ਥਾਂ ਚਲੀ ਗਈ ਸੀ।
ਤੀਜੇ ਥਾਂ ਤੇ ਚਲੀ ਗਈ।
ਕੀ ਹੋਇਆ ਸੀ?
ਮੈਨੂੰ ਜਾਣ ਲੱਗਿਆ ਮੁੰਡਾ ਮਿਲ ਕੇ ਗਿਆ, ਮੈਂ ਬਾਹਰ 'ਚ ਖੜੀ ਹਾਂ। ਕਹਿ- ਮੈਂ ਕਿਹਾ ਕਿਵੇਂ ਹੈ ਗੋਲੂ? ਕਹਿੰਦਾ ਠੀਕ ਆ ਮਾਮੀ। ਮੈਂ ਕਿਹਾ ਕਦੋਂ ਆਇਆ? ਕਹਿੰਦਾ ਮਾਮੀ ਮੈਂ ਹੁਣ ਆਇਆ ਸੀ। ਮੈਂ ਕਿਹਾ ਫੇਰ? ਕਹਿੰਦਾ ਮਾਮੀ ਮੈਨੂੰ ਇਹਨਾਂ ਨੇ ਘਰੇ ਨਹੀਂ ਵੜਨ ਦਿੱਤਾ, ਮੇਰਾ ਸਮਾਨ ਚਲਾ ਕੇ ਮਾਰਿਆ, ਸਰਪੰਚ ਕੋਲ ਜਾਂਦ ਗਏ। ਮੈਂ ਮੁੜ ਕੇ ਕਿਹਾ ਆ ਜਾ ਸਰਪੰਚ ਕੋਲ, ਤੇਰੇ ਨਾਲ ਮੈਂ ਚੱਲਦੀ ਆਂ। ਕਹਿੰਦਾ ਮਾਮੀ ਮੈਂ ਮੁੜ ਕੇ ਆਉਣਾ, ਮੈਂ ਆ ਕੇ ਗੱਲ ਕਰਦਾ। ਕਹਿੰਦਾ ਇੰਨੀ ਗੱਲ ਕਹਿ ਕੇ ਮੁੰਡਾ ਮੇਰੇ ਕੋਲੋਂ ਵਗ ਗਿਆ। ਕੁਛ ਮੁੰਡੇ ਦੇ ਕੋਲੇ ਨਹੀਂ ਸੀ, ਖਾਲੀ ਹੱਥ ਮੁੰਡਾ ਚਲਾ ਜਾਂਦਾ।
ਘਰੇ ਨਹੀਂ ਜੀ ਵੜਨ ਦਿੱਤਾ ਜੀ ਉਹਨੂੰ।
ਘਰੇ ਉਹਨੂੰ ਜਾਣ ਨਹੀਂ ਦਿੱਤਾ।
ਇੰਸਪੈਕਟਰ ਬਲਵਿੰਦਰ ਸਿੰਘ, ਥਾਣਾ ਸਦਰ ਬਠਿੰਡਾ ਜੀ।
ਤਾਂ, ਅਹ, ਕੀ ਮਾਮਲਾ ਕੀ ਹੋਇਆ ਪੂਰਾ ਇੱਥੇ ਹੰਗਾਮਾ ਹੋਇਆ ਜੀ?
ਇਹ ਕੁਲਦੀਪ ਸਿੰਘ ਉਰਫ ਗੋਲੂ ਨੇ ਵਿਰਕ ਕਲਾਂ ਤੋਂ ਤੇ ਸੁਸਾਈਡ ਕੀਤਾ ਸੀ, ਸੂਏ ਦੀ ਪਟੜੀ ਦੇ ਦਰਖਤ ਨਾਲ ਲੜ ਕੇ ਸੁਸਾਈਡ ਕੀਤਾ ਤੇ ਉਹਦੇ ਸਬੰਧ 'ਚ ਉਹਦੀ ਵਾਈਫ ਦੇ ਬਿਆਨਾਂ 'ਤੇ ਕਾਰਵਾਈ ਕੀਤੀ ਜਾ ਰਹੀ ਆ।
ਹਾਂ
ਤੇ ਉਹਦੇ ਨਾਲ ਅੱਠ ਸਾਲ ਹੋ ਗਏ ਵਿਆਹ ਹੋਏ ਨੂੰ ਤੇ ਦੋ ਬੱਚੇ ਆ, ਇੱਕ ਛੇ ਸਾਲ ਦਾ ਬੇਟਾ, ਇੱਕ ਪੰਜ ਸਾਲ ਦਾ ਬੇਟਾ, ਤੇ ਉਹਨਾਂ ਦੇ ਬਿਆਨਾਂ 'ਤੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਹੰਗਾਮੇ ਦਾ ਕਾਰਨ ਕੀ ਦੇਖ ਰਹੇ ਹੋ ਤੁਸੀਂ ਕਿ ਵੀ ਲੜਕੀ ਦੇ ਪਰਿਵਾਰ, ਲੜਕੇ ਦੇ ਪਰਿਵਾਰ ਵੱਲੋਂ ਹੰਗਾਮਾ ਕੀਤਾ ਜਾ ਰਿਹਾ, ਕਿ ਪੁਲਿਸ ਦੇ ਉੱਤੇ ਐਲੀਗੇਸ਼ਨ ਨਹੀਂ ਕਿ ਇਸ ਗੱਲ ਨੂੰ ਲੈ ਕੇ ਕਿ ਪੁਲਿਸ ਨੇ ਉਹਨਾਂ ਦੇ ਪਰਿਵਾਰ ਨੂੰ ਪੁੱਛਿਆ ਨਹੀਂ?
ਨਹੀਂ ਜੀ, ਕੋਈ ਐਲੀਗੇਸ਼ਨ ਨਹੀਂ ਜੀ। ਇਹ ਲੜਕਾ ਇੱਥੇ ਹੀ ਰਹਿ ਰਿਹਾ ਸੀ ਪਿਛਲੇ ਵੀਹ ਸਾਲਾਂ ਤੋਂ, ਵਿਰਕ ਕਲਾਂ ਪਿੰਡ ਹੀ ਰਹਿ ਰਿਹਾ ਸੀ। ਆਪਦੀ ਪਹਿਲਾਂ ਉਹਦੇ ਪਿਓ ਨਾਲ ਰਹਿੰਦਾ ਸੀ, ਉਸ ਤੋਂ ਬਾਅਦ ਉਹਦੀ ਘਰ ਵਾਲੀ ਨਾਲ ਰਹਿ ਰਿਹਾ ਪਿਛਲੇ ਅੱਠ ਦਸ ਸਾਲਾਂ ਤੋਂ।
ਹੂੰ।
ਇਹਨਾਂ ਦੇ ਪਰਿਵਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਨਹੀਂ, ਫਿਰ ਇਹ ਪਰਿਵਾਰ ਦੇ ਜਿਹੜੇ ਬਿਆਨ ਨੇ, ਇਹ ਕਹਿ ਰਹੇ ਨੇ ਕਿ ਪੁਲਿਸ ਨੇ ਉਹਨਾਂ ਨੂੰ ਪੁੱਛਿਆ ਨਹੀਂ, ਨਾ ਹੀ ਲਾਉਣ ਵੇਲੇ ਤੇ ਨਾ ਪੋਸਟਮਾਰਟਮ ਵੇਲੇ ਤੇ ਨਾ ਹੀ ਹੁਣ ਤੱਕ ਦਾ ਜਿਹੜਾ ਕਾਰਵਾਈ।
ਦੇਖੋ ਜੀ, ਅਸੀਂ ਇਹਨਾਂ ਦੇ ਬਿਆਨ ਲਿਖਣ ਨੂੰ ਤਿਆਰ ਹਾਂ ਜੀ। ਇਹਨਾਂ ਦੇ ਬਿਆਨ ਨੂੰ ਆਖਿਆ ਵੀ ਦਿਖਾਓ ਜੋ ਜੋ ਬਿਆਨ ਲਿਖਾ ਰਹੇ ਹੋ। ਤੇ ਇਹਨਾਂ ਦੀ ਮਾਂ ਇਹਨਾਂ ਤੋਂ ਇਹਨੂੰ ਛੱਡ ਕੇ ਕਰੀਬਨ ਪੰਦਰਾਂ ਸਾਲ ਪਹਿਲਾਂ ਚਲੀ ਗਈ ਸੀ ਇੱਥੋਂ, ਤੇ ਕੱਲ੍ਹ ਇਹਨੇ ਮਾਤਾ ਆਈ ਆ ਇਹ ਕਰਕੇ, ਤੇ ਇਹ ਬੇਟਾ ਇਹਨਾਂ ਕੋਲੇ ਪਿਛਲੇ ਡੇਢ ਕੁ ਮਹੀਨਾ ਮਾਤਾ ਕੋਲ ਲਾ ਕੇ ਆਇਆ, ਹੁਣ ਆਪਣੇ ਘਰ ਵਾਲੀ ਕੋਲ ਰਹਿ ਰਿਹਾ ਸੀ।
ਠੀਕ ਹੈ, ਹੁਣ ਤੁਸੀਂ ਕੀ ਕਾਰਵਾਈ ਕਰ ਰਹੇ ਹੋ? ਪੋਸਟਮਾਰਟਮ ਕਰਵਾ ਰਹੇ ਹੋ ਜਾਂ ਇਹਨਾਂ ਦੇ ਪਰਿਵਾਰ ਨਾਲ ਸਹਿਮਤੀ ਬਣਾਓਗੇ ਪਹਿਲਾਂ?
ਨਹੀਂ, ਪੋਸਟਮਾਰਟਮ ਕਰਵਾ ਰਹੇ ਹਾਂ, ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਹਾਂ ਫਿਲਹਾਲ।